ਹਾਂਜੀ, ਪੰਜਾਬ ਦਰਸ਼ਨ ਟੈਲੀਵਿਜ਼ਨ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਹੁਣੇ ਹੁਣੇ ਅੰਦਰ ਆਏ ਹਾਂ, ਬਾਹਰ ਗਏ ਸੀ ਤੇ ਬੜਾ ਸੋਹਣਾ ਸੀ ਮੌਸਮ। ਇਹ ਦਸੰਬਰ ਖਤਮ ਹੋਇਆ, ਜਨਵਰੀ ਦੀ ਦੋ ਤਰੀਕ ਦੋ ਹਜ਼ਾਰ ਛੱਬੀ, ਤਾਂ ਥੋੜ੍ਹੀ ਸ਼ੋਪਿੰਗ ਕਰਕੇ ਆਏ ਹਾਂ ਤੇ ਪੰਜ ਮਿੰਟ ਬਾਅਦ ਦੇਖਿਆ ਤਾਂ ਬਾਹਰ ਆ ਬਰਫ਼ ਪੈ ਰਹੀ ਹੈ। ਆ ਬਰਫ਼ ਪੈਂਦੀ ਦੇਖ ਲਓ ਜੀ। ਬਹੁਤ ਲੋਕਾਂ ਨੇ ਬਰਫ਼ ਪੈਂਦੀ ਨਹੀਂ ਦੇਖੀ ਔਰ ਬਹੁਤ ਲੋਕ ਇਹ ਬਰਫ਼ ਦੇਖਣ ਯੂਰਪ 'ਚ ਆਉਂਦੇ ਆ। ਬਾਕੀ ਸਾਡੇ ਹਾਲੈਂਡ ਦੇ ਵਿੱਚ ਬਰਫ਼ ਬਹੁਤ ਸਮੇਂ ਤੋਂ ਨਾ ਮਾਤਰ ਹੀ ਪੈਂਦੀ ਹੈ। ਕ੍ਰਿਸਮਸ, ਨਵੇਂ ਸਾਲ ਦੇ ਨੇੜੇ ਤੇੜੇ ਇੱਕ ਅੱਧਾ ਦਿਨ ਕਿਤੇ ਕਈ ਵਾਰੀ। ਬਾਕੀ ਲੋਕ ਇੱਥੇ ਇੰਤਜ਼ਾਰ ਕਰਦੇ ਰਹਿੰਦੇ ਆ। ਬਰਫ਼ ਪੈਣੋਂ ਇੱਥੇ ਹਟ ਗਈ ਆ ਤਕਰੀਬਨ, ਨਾ ਮਾਤਰ ਹੀ ਹੈ। ਦੇਖੋ ਕਿੱਦਾਂ ਪੈ ਰਹੀ ਆ। ਆ ਜਦੋਂ ਅਸੀਂ ਪੰਜਾਂ ਮਿੰਟਾਂ ਬਾਅਦ ਦੇਖਿਆ ਤਾਂ ਆਹ ਬਰਫ਼ ਪਈ ਆ ਜੀ ਬਾਹਰ, ਦੇਖੋ ਕਿੱਦਾਂ ਤੁਹਾਨੂੰ ਦਿਖਾਈ ਦਿੰਦੀ ਆ। ਤੇ ਇਹ ਜਿਹੜੀ ਬਰਫ਼ ਹੈਗੀ ਆ, ਇਹ ਖਤਰਨਾਕ ਨਹੀਂ ਹੈਗੀ ਆਮ ਕਰਕੇ। ਇਹ ਜਦੋਂ ਕਿਸੇ ਹੱਦ ਤੱਕ ਪੈਂਦੀ ਆ ਤਾਂ ਇਹ ਫਿਰ ਡਿੱਗਦੀ ਡਿੱਗਦੀ ਜਦੋਂ ਥੱਲੇ ਜਾਂਦੀ ਆ ਤਾਂ ਇਹ ਆਮ ਕਰਕੇ ਜਿੰਨੀ ਡਿੱਗਦੀ ਆ ਉਹਦੇ ਮੁਤਾਬਕ ਥੱਲੇ ਤੁਹਾਨੂੰ ਦਿਖਾਈ ਘੱਟ ਦਿੰਦੀ ਹੈ, ਜਾਂ ਫਿਰ ਬਹੁਤ ਲਗਾਤਾਰ ਪੈਂਦੀ ਰਹੇ ਤਾਂ ਫਿਰ ਇਹ ਇਹ ਮਤਲਬ ਤੁਹਾਨੂੰ ਚਾਰੇ ਪਾਸੇ ਜ਼ਿਆਦਾ ਦਿਖਾਈ ਦਿੰਦੀ ਹੈ। ਜਿੰਨੀ ਕੁ ਥੋੜ੍ਹੀ ਜਿਹੀ ਜੇ ਘੰਟਾ ਖੰਡ ਪੈ ਜਾਏ ਤਾਂ ਉਹ ਰੂੰ ਜਿਹਾ ਹੀ ਆ ਇੱਕ ਕਿਸਮ ਦਾ, ਤਾਂ ਇਹ ਥੱਲੇ ਜ਼ਮੀਨ 'ਤੇ ਡਿੱਗਣ ਤੋਂ ਥੋੜ੍ਹੇ ਟਾਈਮ ਬਾਅਦ ਫਿਰ ਇਹ ਖਤਮ ਹੋ ਜਾਂਦਾ ਹੈ। ਆਹ ਦੇਖੋ, ਉਹ ਸਾਹਮਣੇ ਫਲੈਟ ਆ। ਆਹ ਜਿਹੜੇ ਤੁਹਾਨੂੰ ਚਿੱਟਾ ਚਿੱਟਾ ਦਾਣੇ ਡਿੱਗਦੇ ਦਿਖਾਈ ਦਿੰਦੇ ਆ, ਇਹ ਬਰਫ਼ ਆ। ਆਹ ਸਾਹਮਣੇ ਸਾਡੀ ਕਾਰ ਖੜ੍ਹੀ ਆ, ਇੱਥੇ ਤੁਹਾਨੂੰ ਮਹਿਸੂਸ ਹੁੰਦਾ ਵੀ ਹਾਂ ਬਰਫ਼ ਡਿੱਗਦੀ ਆ। ਦੇਖੋ, ਇਹਦੇ ਨਾਲ ਇਹ ਨਹੀਂ ਹੈ ਵੀ ਠੰਡ ਵੱਧ ਜਾਂਦੀ ਹੈ ਬਰਫ਼ ਦੇ ਨਾਲ, ਠੰਡ ਨਹੀਂ ਵੱਧਦੀ ਹੈ। ਇਹ ਜਿੱਦਾਂ ਹੁਣ ਇੱਥੇ ਆਹ ਡਿੱਗੀ ਆ, ਇਹ ਜਿੱਦਾਂ ਠੰਡ ਹੈਗੀ ਜ਼ਿਆਦਾ ਤਾਂ ਇਹ ਕਈ ਵਾਰੀ ਫਿਰ ਸਖਤ ਹੋ ਜਾਂਦੀ ਹੈ, ਠੰਡ ਦੇ ਨਾਲ ਉਹ ਜੰਮ ਜਾਂਦੀ ਆ ਅਤੇ ਉੱਤੇ ਚੱਲਣਾ ਮੁਸ਼ਕਲ ਹੋ ਜਾਂਦਾ ਹੈ ਅਤੇ ਫਿਰ ਕਈ ਵਾਰੀ ਲੋਕ ਡਿੱਗਦੇ ਆ ਜਾਂ ਜਿਹੜੀਆਂ ਕਾਰਾਂ ਚੱਲਣ ਦੇ ਵਿੱਚ ਵੀ ਮੁਸ਼ਕਲ ਆਉਂਦੀ ਆ। ਅਤੇ ਇਸ ਮੌਸਮ ਦੇ ਵਿੱਚ ਰਸਤਿਆਂ 'ਤੇ ਫਿਰ ਜਿਹੜੇ ਇੱਥੇ ਪ੍ਰਸ਼ਾਸਨ ਆ, ਜਦੋਂ ਬਰਫ਼ ਜ਼ਿਆਦਾ ਹੋ ਜਾਂਦੀ ਆ, ਉਹ ਇੱਕ ਵਿਸ਼ੇਸ਼ ਉਹਨਾਂ ਦੇ ਕੋਲ ਗੱਡੀਆਂ ਹੁੰਦੀਆਂ।
ਉਹਨਾਂ ਦੇ ਮੂਹਰੇ ਕਰਾਹ ਲੱਗੇ ਹੁੰਦੇ ਆ, ਤਾਂ ਉਹ ਕਰਾਹ ਦੇ ਨਾਲ ਫਿਰ ਬਰਫ਼ ਪਰੇ ਹਟ ਕੇ ਹਟਾ ਕੇ ਕਰ ਦਿੰਦੇ ਆ ਅਤੇ ਉੱਥੇ ਨਮਕ ਛਿੜਕਦੇ ਆ ਉਹ ਮਸ਼ੀਨਾਂ ਦੇ ਨਾਲ ਹੀ, ਜਿਹਦੇ ਨਾਲ ਕਿ ਫਿਰ ਜੋ ਬਰਫ਼ ਹੈ ਉਹ ਖੁਰਦੀ ਜਾਂਦੀ ਆ, ਚੱਲਣ ਦੇ ਵਿੱਚ ਰਸਤਿਆਂ 'ਚ ਥੋੜ੍ਹੀ ਜਿਹੀ ਆਸਾਨੀ ਹੋ ਜਾਂਦੀ ਆ। ਅਤੇ ਆਹ ਹੁਣ ਘੱਟ ਗਈ ਆ ਜੀ ਤਕਰੀਬਨ, ਮੈਨੂੰ ਲੱਗਦਾ ਵੀ ਸ਼ਾਇਦ ਖਤਮ ਹੀ ਹੋ ਜਾਏ। ਫਿਰ ਵੀ ਆਹ ਆਪਣੇ ਆਪਣੇ ਘਰਾਂ ਦੇ ਮੂਹਰੇ ਥੋੜ੍ਹੀ ਥੋੜ੍ਹੀ ਕਿਸੇ ਦੇ ਪਈ ਆ ਚਿੱਟੀ ਚਿੱਟੀ ਆ, ਤੁਹਾਨੂੰ ਜੋ ਦਿਖਾਈ ਦੇ ਰਹੀ ਹੈ ਇਹ ਬਰਫ਼ ਹੈ। ਅਤੇ ਇੱਧਰ ਆ ਦੇਖੋ, ਇੱਧਰ ਇੰਨੀ ਕੁ ਪਈ ਆ ਅਤੇ ਉੱਧਰ ਥੋੜ੍ਹੀ ਥੋੜ੍ਹੀ ਦਿਖਾਈ ਦਿੰਦੀ ਆ। ਹੋ ਸਕਦਾ ਇੱਦੋਂ ਜ਼ਿਆਦਾ ਪੈ ਜਾਏ ਤਾਂ ਫਿਰ ਕੁਛ ਜਮ੍ਹਾਂ ਹੋ ਸਕਦੀ ਆ। ਜ਼ਿਆਦਾ ਜਮ੍ਹਾਂ ਹੋ ਜਾਏ ਤਾਂ ਫਿਰ ਕਈ ਦਿਨ ਇਹ ਮਤਲਬ ਇੱਦਾਂ ਹੀ ਰਹਿੰਦੀ ਆ, ਇਹ ਥੋੜ੍ਹੀ ਸਖਤ ਹੋ ਜਾਂਦੀ ਆ। ਨਹੀਂ ਤਾਂ ਜਿਹੜੀ ਜਿੰਨੀ ਕੁ ਹੁਣ ਪਈ ਆ, ਇਹ ਇੰਨੀ ਕੁ ਹੋਰ ਨਾ ਪਈ ਤਾਂ ਫਿਰ ਇਹ ਖਤਮ ਹੋ ਜਾਣੀ ਹੈ, ਇਹ ਦਿਖਾਈ ਵੀ ਨਹੀਂ ਦੇਣੀ ਹੈਗੀ। ਅਤੇ ਜਦੋਂ ਜ਼ਿਆਦਾ ਪੈ ਜਾਂਦੀ ਆ ਖੇਤਾਂ ਦੇ ਵਿੱਚ ਜਿੱਥੇ ਆਵਾਜਾਈ ਨਹੀਂ ਹੈਗੀ ਉਹਨਾਂ ਥਾਂ 'ਤੇ ਇਹ ਫਿਰ ਕਈ ਵਾਰੀ ਜ਼ਿਆਦਾ ਪਈ ਹੋਵੇ ਤਾਂ ਕਈ ਮਹੀਨੇ ਜਾਂ ਕਈ ਹਫ਼ਤੇ ਇਹ ਮਤਲਬ ਤੁਹਾਨੂੰ ਕੁਝ ਨਾ ਕੁਝ ਹੌਲੀ ਹੌਲੀ ਘੱਟਦੀ ਘੱਟਦੀ ਇਹ ਦਿਖਾਈ ਦਿੰਦੀ ਰਹਿੰਦੀ ਆ। ਅਤੇ ਦੇਖੋ ਜੀ, ਹਾਲੇ ਤਾਂ ਚਾਲੂ ਹੀ ਆ ਕੰਮ ਕਾਰ, ਬਾਕੀ ਇਹ ਕਿੰਨਾ ਕੁ ਟਾਈਮ ਪੈਂਦੀ ਆ। ਆ ਫਿਰ ਤੇਜ਼ ਹੋ ਗਈ ਆ ਥੋੜ੍ਹੀ ਜਿਹੀ, ਘਟੀ ਸੀਗੀ। ਆਹ ਦੇਖੋ ਕਿੱਦਾਂ ਇੱਥੇ ਤੁਹਾਨੂੰ ਮਹਿਸੂਸ ਹੁੰਦੀ ਹੈ ਕਾਰ ਦੇ ਕੋਲ, ਅਤੇ ਬਾਕੀ ਦੂਜੇ ਪਾਸੇ ਥੋੜ੍ਹੀ ਜਿਹੀ ਓਨਾ ਨਹੀਂ ਦਿਖਾਈ ਦਿੰਦੀ ਹੈਗੀ। ਇਹ ਯੂਰਪ ਦੇ ਵਿੱਚ ਤੁਸੀਂ ਦੇਖੋ, ਹਾਲੈਂਡ ਦੇਸ਼ ਦੇ ਵਿੱਚ ਇਸ ਵੇਲੇ ਦੋ ਤਰੀਕ ਜਨਵਰੀ ਦੀ ਦੋ ਹਜ਼ਾਰ ਛੱਬੀ ਨੂੰ ਬਰਫ਼ ਇਹ ਪਹਿਲੇ ਦਿਨ ਪਈ ਹੈ। ਇੱਥੇ ਹੋਰ ਕਿਸੇ ਦਿਨ ਬਰਫ਼ ਨਹੀਂ ਪਈ ਹੈ। ਅਤੇ ਤੁਸੀਂ ਜ਼ਰੂਰ ਦੇਖ ਕੇ ਇੰਜੋਏ ਕਰੋ, ਔਰ ਜਿਹੜੇ ਲੋਕ ਬਰਫ਼ ਦੇਖਣ ਦੇ ਸ਼ੌਕੀਨ ਆ ਉਹ ਦੇਖ ਸਕਦੇ ਕਿੱਦਾਂ। ਹਾਂ, ਇੰਨਾ ਕੁ ਫਰਕ ਆ ਵੀ ਤੁਸੀਂ ਦੇਖ ਸਕਦੇ ਆ, ਮਹਿਸੂਸ ਵੀ ਥੋੜ੍ਹਾ ਬਾਹਲਾ ਕਰ ਸਕਦੇ ਆ। ਬਾਕੀ ਜਦੋਂ ਆਪ ਬੰਦਾ ਵਿੱਚ ਇਹਦੇ ਲੰਘਦਾ ਆ ਫਿਰ ਉਹਨੂੰ ਜ਼ਿਆਦਾ ਪਤਾ ਲੱਗਦਾ ਆ। ਕਈਆਂ ਨੂੰ ਬਹੁਤ ਵਧੀਆ ਲੱਗਦਾ ਹੈ ਅਤੇ ਕਈਆਂ ਨੂੰ ਇਹਦੇ ਵਿੱਚ ਕਈ ਵਾਰੀ ਤਿਲਕ ਤਿਲਕ ਕੇ ਡਿੱਗ ਡੁੱਗ ਵੀ ਪੈਂਦੇ ਆ, ਸੱਟਾਂ ਵੀ ਲੱਗ ਜਾਂਦੀਆਂ, ਹੱਥ ਪੈਰ ਕਈਆਂ ਦੇ ਟੁੱਟੇ ਰਹਿੰਦੇ ਆ। ਇੱਦਾਂ ਦਾ ਕੰਮ ਕਾਰ ਮਾਹੌਲ ਰਹਿੰਦਾ ਜੀ। ਚਲੋ ਆਪਾਂ ਫਿਰ ਇੰਨੀ ਕੁ ਫਿਲਮ ਬਣਾ ਕੇ ਪੰਜ ਕੁ ਮਿੰਟ ਦੀ ਤੁਹਾਡੇ ਵਾਸਤੇ ਇਹ ਪਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਤੁਹਾਨੂੰ ਇਹ ਜਿਹੜਾ ਮਤਲਬ ਇੰਜੋਇਮੈਂਟ ਹੋ ਸਕੇ। ਤਾਂ ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਏਗਾ। ਦੇਖੋ ਜੀ, ਗੱਡੀਆਂ ਵਗੈਰਾ ਚੱਲਦੀਆਂ, ਹਾਲੇ ਜ਼ਿਆਦਾ ਬਰਫ਼ ਨਾ ਹੋਣ ਕਰਕੇ ਕੋਈ ਮੁਸ਼ਕਲ ਨਹੀਂ ਹੈਗਾ। ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਏਗਾ ਜੀ। ਬਹੁਤ ਬਹੁਤ ਧੰਨਵਾਦ, ਦੇਖਦੇ ਜਾਓ। ਅਗਰ ਇਸ ਤੋਂ ਅੱਗੇ ਉੱਪਰ ਕੋਈ ਹੋਰ ਗੱਲ ਹੋਈ ਫਿਰ ਤੁਹਾਨੂੰ ਅਸੀਂ ਦੁਬਾਰਾ ਹੋਰ ਵੀਡੀਓ ਪਾਵਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਬਾਕੀ ਲੋਕ ਇੱਥੇ ਇੰਤਜ਼ਾਰ ਕਰਦੇ ਰਹਿੰਦੇ ਆ, ਬਰਫ਼ ਪੈਣੋਂ ਇੱਥੇ ਹਟ ਗਈ ਆ ਤਕਰੀਬਨ, ਨਾ ਮਾਤਰ ਹੀ ਹੈ। ਦੇਖੋ ਕਿੱਦਾਂ ਪੈ ਰਹੀ ਆ। ਆਹ ਜਦੋਂ ਅਸੀਂ ਪੰਜਾਂ ਮਿੰਟਾਂ ਬਾਅਦ ਦੇਖਿਆ ਤਾਂ ਆਹ ਬਰਫ਼ ਪਈ ਆ ਜੀ ਬਾਹਰ, ਦੇਖੋ ਕਿੱਦਾਂ ਤੁਹਾਨੂੰ ਦਿਖਾਈ ਦਿੰਦੀ ਆ। ਅਤੇ ਇਹ ਜਿਹੜੀ ਬਰਫ਼ ਹੈਗੀ ਆ, ਇਹ ਖਤਰਨਾਕ ਨਹੀਂ ਹੈਗੀ ਆਮ ਕਰਕੇ। ਇਹ ਜਦੋਂ ਕਿਸੇ ਹੱਦ ਤੱਕ ਪੈਂਦੀ ਆ ਤਾਂ ਇਹ ਫਿਰ ਡਿੱਗਦੀ ਡਿੱਗਦੀ ਜਦੋਂ ਥੱਲੇ ਜਾਂਦੀ ਆ ਤਾਂ ਇਹ ਆਮ ਕਰਕੇ ਜਿੰਨੀ ਡਿੱਗਦੀ ਆ ਉਹਦੇ ਮੁਤਾਬਕ ਥੱਲੇ ਤੁਹਾਨੂੰ ਦਿਖਾਈ ਘੱਟ ਦਿੰਦੀ ਹੈ, ਜਾਂ ਫਿਰ ਬਹੁਤ ਲਗਾਤਾਰ ਪੈਂਦੀ ਰਹੇ ਤਾਂ ਫਿਰ ਇਹ ਇਹ ਮਤਲਬ ਤੁਹਾਨੂੰ ਚਾਰੇ ਪਾਸੇ ਜ਼ਿਆਦਾ ਦਿਖਾਈ ਦਿੰਦੀ ਹੈ। ਜਿੰਨੀ ਕੁ ਥੋੜ੍ਹੀ ਜਿਹੀ ਜੇ ਘੰਟਾ ਖੰਡ ਪੈ ਜਾਏ ਤਾਂ ਉਹ ਰੂੰ ਜਿਹਾ ਹੀ ਆ ਕਿਸਮ ਦਾ, ਤਾਂ ਇਹ ਥੱਲੇ ਜ਼ਮੀਨ 'ਤੇ ਡਿੱਗਣ ਤੋਂ ਥੋੜ੍ਹੇ ਟਾਈਮ ਬਾਅਦ ਫਿਰ ਇਹ ਖਤਮ ਹੋ ਜਾਂਦਾ ਹੈ। ਆਹ ਦੇਖੋ, ਉਹ ਸਾਹਮਣੇ ਫਲੈਟ ਆ, ਆਹ ਜਿਹੜੇ ਤੁਹਾਨੂੰ ਚਿੱਟਾ ਚਿੱਟਾ ਦਾਣੇ ਡਿੱਗਦੇ ਦਿਖਾਈ ਦਿੰਦੇ ਆ, ਇਹ ਬਰਫ਼ ਆ। ਆਹ ਸਾਹਮਣੇ ਸਾਡੀ ਕਾਰ ਖੜ੍ਹੀ ਆ, ਇੱਥੇ ਤੁਹਾਨੂੰ ਮਹਿਸੂਸ ਹੁੰਦਾ ਵੀ ਹਾਂ ਬਰਫ਼ ਡਿੱਗਦੀ ਆ। ਦੇਖੋ, ਇਹਦੇ ਨਾਲ ਇਹ ਨਹੀਂ ਹੈ ਵੀ ਠੰਡ ਵੱਧ ਜਾਂਦੀ ਹੈ ਬਰਫ਼ ਦੇ ਨਾਲ, ਠੰਡ ਨਹੀਂ ਵੱਧਦੀ ਹੈ। ਇਹ ਜਿੱਦਾਂ ਹੁਣ ਇੱਥੇ ਆਹ ਡਿੱਗੀ ਆ, ਇਹ ਜਿੱਦਾਂ ਠੰਡ ਹੈਗੀ ਜ਼ਿਆਦਾ ਤਾਂ ਇਹ ਕਈ ਵਾਰੀ ਫਿਰ ਸਖਤ ਹੋ ਜਾਂਦੀ ਹੈ, ਠੰਡ ਦੇ ਨਾਲ ਉਹ ਜੰਮ ਜਾਂਦੀ ਆ ਅਤੇ ਉੱਤੇ ਚੱਲਣਾ ਮੁਸ਼ਕਲ ਹੋ ਜਾਂਦਾ ਹੈ। ਅਤੇ ਫਿਰ ਕਈ ਵਾਰੀ ਲੋਕ ਡਿੱਗਦੇ ਆ ਜਾਂ ਜਿਹੜੀਆਂ ਕਾਰਾਂ ਚੱਲਣ ਦੇ ਵਿੱਚ ਵੀ ਮੁਸ਼ਕਲ ਆਉਂਦੀ ਆ। ਅਤੇ ਇਸ ਮੌਸਮ ਦੇ ਵਿੱਚ ਰਸਤਿਆਂ 'ਤੇ ਫਿਰ ਜਿਹੜੇ ਇੱਥੇ ਪ੍ਰਸ਼ਾਸਨ ਆ, ਜਦੋਂ ਬਰਫ਼ ਜ਼ਿਆਦਾ ਹੋ ਜਾਂਦੀ ਆ, ਉਹ ਇੱਕ ਵਿਸ਼ੇਸ਼ ਉਹਨਾਂ ਦੇ ਕੋਲ ਗੱਡੀਆਂ ਹੁੰਦੀਆਂ, ਉਹਨਾਂ ਦੇ ਮੂਹਰੇ ਕਰਾਹ ਲੱਗੇ ਹੁੰਦੇ ਆ, ਤਾਂ ਉਹ ਕਰਾਹ ਦੇ ਨਾਲ ਫਿਰ ਬਰਫ਼ ਪਰੇ ਹਟ ਕੇ ਹਟਾ ਕੇ ਕਰ ਦਿੰਦੇ ਆ ਅਤੇ ਉੱਥੇ ਨਮਕ ਛਿੜਕਦੇ ਆ ਉਹ ਮਸ਼ੀਨਾਂ ਦੇ ਨਾਲ ਹੀ, ਜਿਹਦੇ ਨਾਲ ਕਿ ਫਿਰ ਜੋ ਬਰਫ਼ ਹੈ ਉਹ ਖੁਰਦੀ ਜਾਂਦੀ ਆ, ਚੱਲਣ ਦੇ ਵਿੱਚ ਰਸਤਿਆਂ 'ਚ ਥੋੜ੍ਹੀ ਜਿਹੀ ਆਸਾਨੀ ਹੋ ਜਾਂਦੀ ਆ। ਅਤੇ ਆਹ ਹੁਣ ਘੱਟ ਗਈ ਆ ਜੀ ਤਕਰੀਬਨ, ਮੈਨੂੰ ਲੱਗਦਾ ਵੀ ਸ਼ਾਇਦ ਖਤਮ ਹੀ ਹੋ ਜਾਏ। ਫਿਰ ਵੀ ਆਹ ਆਪਣੇ ਆਪਣੇ ਘਰਾਂ ਦੇ ਮੂਹਰੇ ਥੋੜ੍ਹੀ ਥੋੜ੍ਹੀ ਕਿਸੇ ਦੇ ਪਈ ਆ, ਚਿੱਟੀ ਚਿੱਟੀ ਆ, ਤੁਹਾਨੂੰ ਜੋ ਦਿਖਾਈ ਦੇ ਰਹੀ ਹੈ, ਇਹ ਬਰਫ਼ ਆ। ਅਤੇ ਇੱਧਰ ਆ ਦੇਖੋ, ਇੱਧਰ ਇੰਨੀ ਕੁ ਪਈ ਆ ਅਤੇ ਉੱਧਰ ਥੋੜ੍ਹੀ ਥੋੜ੍ਹੀ ਦਿਖਾਈ ਦਿੰਦੀ ਆ। ਹੋ ਸਕਦਾ ਇੱਦੋਂ ਜ਼ਿਆਦਾ ਪੈ ਜਾਏ ਤਾਂ ਫਿਰ ਕੁਛ ਜਮ੍ਹਾਂ ਹੋ ਸਕਦੀ ਆ। ਜ਼ਿਆਦਾ ਜਮ੍ਹਾਂ ਹੋ ਜਾਏ ਤਾਂ ਫਿਰ ਕਈ ਦਿਨ ਇਹ ਮਤਲਬ ਇੱਦਾਂ ਹੀ ਰਹਿੰਦੀ ਆ, ਇਹ ਥੋੜ੍ਹੀ ਸਖਤ ਹੋ ਜਾਂਦੀ ਆ। ਨਹੀਂ ਤਾਂ ਜਿਹੜੀ ਜਿੰਨੀ ਕੁ ਹੁਣ ਪਈ ਆ, ਇਹ ਇੰਨੀ ਕੁ ਹੋਰ ਨਾ ਪਈ ਤਾਂ ਫਿਰ ਇਹ ਖਤਮ ਹੋ ਜਾਣੀ ਹੈ, ਇਹ ਦਿਖਾਈ ਵੀ ਨਹੀਂ ਦੇਣੀ ਹੈਗੀ।
ਅਤੇ ਜਦੋਂ ਜ਼ਿਆਦਾ ਪੈ ਜਾਂਦੀ ਆ ਖੇਤਾਂ ਦੇ ਵਿੱਚ, ਜਿੱਥੇ ਆਵਾਜਾਈ ਨਹੀਂ ਹੈਗੀ, ਉਹਨਾਂ ਥਾਂ 'ਤੇ ਇਹ ਫਿਰ ਕਈ ਵਾਰੀ ਜ਼ਿਆਦਾ ਪਈ ਹੋਵੇ ਤਾਂ ਕਈ ਮਹੀਨੇ ਜਾਂ ਕਈ ਹਫ਼ਤੇ ਇਹ ਮਤਲਬ ਤੁਹਾਨੂੰ ਕੁਝ ਨਾ ਕੁਝ ਹੌਲੀ ਹੌਲੀ ਘਟਦੀ ਘਟਦੀ ਇਹ ਦਿਖਾਈ ਦਿੰਦੀ ਰਹਿੰਦੀ ਆ। ਅਤੇ ਦੇਖੋ ਜੀ, ਹਾਲੇ ਤਾਂ ਚਾਲੂ ਹੀ ਆ ਕੰਮ ਕਾਰ, ਬਾਕੀ ਇਹ ਕਿੰਨਾ ਕੁ ਟਾਈਮ ਪੈਂਦੀ ਆ। ਆ ਫਿਰ ਤੇਜ਼ ਹੋ ਗਈ ਆ ਥੋੜ੍ਹੀ ਜਿਹੀ, ਘਟੀ ਸੀਗੀ। ਆ ਦੇਖੋ ਕਿੱਦਾਂ ਇੱਥੇ ਤੁਹਾਨੂੰ ਮਹਿਸੂਸ ਹੁੰਦੀ ਹੈ ਕਾਰ ਦੇ ਕੋਲ, ਅਤੇ ਬਾਕੀ ਦੂਜੇ ਪਾਸੇ ਥੋੜ੍ਹਾ ਜਿਹਾ ਓਨਾ ਨਹੀਂ ਦਿਖਾਈ ਦਿੰਦੀ ਹੈਗੀ। ਇਹ ਯੂਰਪ ਦੇ ਵਿੱਚ ਤੁਸੀਂ ਦੇਖੋ, ਹਾਲੈਂਡ ਦੇਸ਼ ਦੇ ਵਿੱਚ ਇਸ ਵੇਲੇ ਦੋ ਤਰੀਕ ਜਨਵਰੀ ਦੀ ਦੋ ਹਜ਼ਾਰ ਛੱਬੀ ਨੂੰ ਬਰਫ਼ ਇਹ ਪਹਿਲੇ ਦਿਨ ਪਈ ਹੈ। ਇੱਥੇ ਹੋਰ ਕਿਸੇ ਦਿਨ ਬਰਫ਼ ਨਹੀਂ ਪਈ ਹੈ ਅਤੇ ਤੁਸੀਂ ਜ਼ਰੂਰ ਦੇਖ ਕੇ ਇੰਜੋਏ ਕਰੋ। ਔਰ ਜਿਹੜੇ ਲੋਕ ਬਰਫ਼ ਦੇਖਣ ਦੇ ਸ਼ੌਕੀਨ ਆ, ਉਹ ਦੇਖ ਸਕਦੇ ਕਿੱਦਾਂ। ਹਾਂ, ਇੰਨਾ ਕੁ ਫਰਕ ਆ ਵੀ ਤੁਸੀਂ ਦੇਖ ਸਕਦੇ ਆ, ਮਹਿਸੂਸ ਵੀ ਥੋੜ੍ਹਾ ਬਾਹਲਾ ਕਰ ਸਕਦੇ ਆ। ਬਾਕੀ ਜਦੋਂ ਆਪ ਬੰਦਾ ਵਿੱਚ ਇਹਦੇ ਲੰਘਦਾ ਆ, ਫਿਰ ਉਹਨੂੰ ਜ਼ਿਆਦਾ ਪਤਾ ਲੱਗਦਾ ਆ। ਕਈਆਂ ਨੂੰ ਬਹੁਤ ਵਧੀਆ ਲੱਗਦਾ ਹੈ ਅਤੇ ਕਈਆਂ ਨੂੰ ਇਹਦੇ ਵਿੱਚ ਕਈ ਵਾਰੀ ਤਿਲਕ ਤਿਲਕ ਕੇ ਡਿੱਗ ਡੁੱਗ ਵੀ ਪੈਂਦੇ ਆ, ਸੱਟਾਂ ਵੀ ਲੱਗ ਜਾਂਦੀਆਂ, ਹੱਥ ਪੈਰ ਕਈਆਂ ਦੇ ਟੁੱਟੇ ਰਹਿੰਦੇ ਆ। ਇੱਦਾਂ ਦਾ ਕੰਮ ਕਾਰ ਮਾਹੌਲ ਰਹਿੰਦਾ ਜੀ। ਚਲੋ, ਆਪਾਂ ਫਿਰ ਇੰਨੀ ਕੁ ਫਿਲਮ ਬਣਾ ਕੇ ਪੰਜ ਕੁ ਮਿੰਟ ਦੀ ਤੁਹਾਡੇ ਵਾਸਤੇ ਇਹ ਪਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਤੁਹਾਨੂੰ ਇਹ ਜਿਹੜਾ ਮਤਲਬ ਇੰਜੋਇਮੈਂਟ ਹੋ ਸਕੇ। ਤਾਂ ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਏਗਾ। ਦੇਖੋ ਜੀ, ਗੱਡੀਆਂ ਵਗੈਰਾ ਚੱਲਦੀਆਂ, ਹਾਲੇ ਜ਼ਿਆਦਾ ਬਰਫ਼ ਨਾ ਹੋਣ ਕਰਕੇ ਕੋਈ ਮੁਸ਼ਕਲ ਨਹੀਂ ਹੈਗਾ। ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਏਗਾ ਜੀ। ਬਹੁਤ ਬਹੁਤ ਧੰਨਵਾਦ, ਦੇਖਦੇ ਜਾਓ। ਅਗਰ ਇਸ ਤੋਂ ਅੱਗੇ ਉੱਪਰ ਕੋਈ ਹੋਰ ਗੱਲ ਹੋਈ, ਫਿਰ ਤੁਹਾਨੂੰ ਅਸੀਂ ਦੁਬਾਰਾ ਹੋਰ ਵੀਡੀਓ ਪਾਵਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ।